ਦੋਸਤੋ, ਇਹ ਜੋ ਕਿਤਾਬ ਹੈ ਆਪਣੇ ਅਮਰਜੀਤ ਬਰਾੜ ਸਰ, ਉਹਨਾਂ ਦੀ ਇੱਕ ਨਿਊ ਆ ਜਿਹੜੀ ਐਡੀਸ਼ਨ ਆ ਇਹ। ਤੇ ਇਸ ਕਿਤਾਬ ਦੇ ਵਿੱਚ 45 ਇਸ ਤਰ੍ਹਾਂ ਦੀਆਂ ਮਹਾਨ ਔਰਤਾਂ ਦੀ ਕਹਾਣੀ ਆ, ਜਿਹਦੇ ਕੇ ਬਾਰੇ ਇਹਨਾਂ ਵਿੱਚ ਬੁੱਕ ਦੇ ਵਿੱਚ ਉਹਨਾਂ ਨੇ ਵਰਣਨ ਕੀਤਾ ਗਿਆ। ਤੇ ਬਾਕੀ ਤੁਸੀਂ ਰਿਵਿਊ ਇਹਨਾਂ ਬੱਚਿਆਂ ਤੋਂ ਸੁਣੋ ਜਿਨ੍ਹਾਂ ਨੇ ਕਿਤਾਬ ਪੜ੍ਹੀ ਆ ਇਹ।
ਹਾਂਜੀ ਸਰ, ਕਿਤਾਬ ਬਹੁਤ ਵਧੀਆ ਸੀਗੀ।
ਮੈਨੂੰ ਬਹੁਤ ਵਧੀਆ ਲੱਗੀ, ਬਹੁਤ ਮੋਟੀਵੇਸ਼ਨਲ ਬੁੱਕ ਆ।
ਇੰਸਪੀਰੇਸ਼ਨ ਹੈ, ਮਤਲਬ ਹਰੇਕ ਲੜਕੀ ਲਈ ਬਹੁਤ ਵਧੀਆ ਹੈ ਜੀ। ਇੱਕ ਵਾਰ ਪੜ੍ਹਨੀ ਚਾਹੀਦੀ ਹੈ।
ਤੇ ਸਾਰਿਆਂ ਨੂੰ ਇਹ ਕਿਤਾਬ ਜ਼ਰੂਰ ਪੜ੍ਹਨੀ ਚਾਹੀਦੀ ਹੈ।
ਹੁਣ ਆਪਣੇ ਚੰਨਾ ਸਰ ਇਸ ਬਾਰੇ ਦੋ ਲਾਈਨਾਂ।
ਜਿਹੜੇ ਅਮਰਜੀਤ ਸਿੰਘ ਬਰਾੜ ਜੀ ਨੇ, ਉਹਨਾਂ ਨੇ ਇਸ ਤੋਂ ਪਹਿਲਾਂ 19 ਕਿਤਾਬਾਂ ਲਿਖੀਆਂ, ਪਰ ਉਹਨਾਂ ਦੀ ਜਿਹੜੀ ਲਿਖਤ ਆ ਉਹ ਅਲੱਗ ਆ ਲੋਕਾਂ ਤੋਂ। ਉਹ ਕੁਛ ਨਾ ਕੁਛ ਨਵਾਂ ਲੱਭਦੇ ਰਹਿੰਦੇ ਨੇ, ਵਿਚਾਰਦੇ ਰਹਿੰਦੇ ਨੇ ਤੇ ਉਹਨੂੰ ਪੰਨਿਆਂ ਤੇ ਲੈ ਕੇ ਆਉਂਦੇ ਰਹਿੰਦੇ ਨੇ। ਇਹ ਜਿਹੜੀ ਬੁੱਕ ਦੀ ਸ਼ੁਰੂਆਤ ਉਹਨਾਂ ਨੇ ਲੇਡੀਜ਼, ਜਨਾਨੀਆਂ ਤੋਂ ਪ੍ਰਭਾਵਿਤ ਹੋ ਕੇ ਪਹਿਲਾਂ ਅਲੱਗ-ਅਲੱਗ ਇਹਨਾਂ ਨੂੰ ਨਾਵਾਂ ਦੇ ਉੱਤੇ ਸੋਚਿਆ ਸੀ ਵੀ ਕੀ ਲਿਖੀਏ ਇਹਨਾਂ ਨੂੰ, ਪਰ ਉਹਨਾਂ ਨੇ ਸਾਡਾ ਜਿਵੇਂ ਬੰਦੇ ਨੂੰ ਕਹਿੰਦੇ ਨੇ ਇਹ ਸ਼ੇਰ ਬੰਦਾ ਆ, ਇਹ ਸ਼ੇਰਨੀਆਂ ਕਿਤਾਬ ਆ ਜਿਹੜਾ ਇਹ ਲੇਡੀ ਦੇ ਉੱਤੇ ਲਿਖੀ ਗਈ ਆ, ਜਿਹੜੀਆਂ ਵਰਲਡ ਭਰ ਦੇ ਵਿੱਚੋਂ ਜਿਨ੍ਹਾਂ ਨੇ ਸਿੱਕਾ ਦੁਨੀਆ ਦੇ ਵਿੱਚ ਜਮਾਇਆ, ਦੱਸਿਆ ਵੀ ਉਹ ਐਵੇਂ ਨਹੀਂ ਹੈਗੀ।